ਆਹ ਕੀ ਚੀਜ਼ ਹੈ ਬੇਬੇ, ਇਹਦੇ ਬਾਰੇ ਦੱਸ ਸਾਰਾ ਸਿਸਟਮ, ਕੀ ਚੀਜ਼ ਹੈ ਇਹ, ਤੁਸੀਂ ਕੀ ਕਰੀ ਜਾਂਦੇ ਹੋ ਇਹ?
ਆਹ ਇਹ ਮੈਂ ਟੇਰਦੀ ਆਂ, ਆਹ ਟੇਰਨਾ ਹੈ। ਅੱਛਾ। ਤੇ ਇਹ ਮੈਨੂੰ ਆਹ ਟੇਰਦੀ ਆਂ ਊਰੀ ਤੇ।
ਇਹਦਾ ਨਾਂ ਟੇਰਨਾ ਹੈ?
ਟੇਰਨਾ ਇਹ।
ਤੇ ਇਹਦਾ ਨਾਂ ਕੀ ਹੈ?
ਊਰੀ ਹੈ ਇਹ।
ਇਹਦਾ ਨਾਂ ਊਰੀ ਹੈ, ਹੈਂ?
ਊਰੀ ਹੈ, ਹਾਂ।
ਤੇ ਇਹ ਹੁਣ ਤੁਸੀਂ ਅੱਜ ਦੀ ਨਵੀਂ ਪੀੜ੍ਹੀ ਨੂੰ ਦੱਸੋ ਵੀ ਅੱਜ ਤਾਂ ਇਹ ਸਿਸਟਮ ਗਿਆ।
ਹਾਂ, ਗਿਆ ਬਈ।
ਅੱਜ ਦੀਆਂ ਨਹੀਂ ਬੁਣਦੀਆਂ, ਹਨਾ ਇਹ?
ਨਹੀਂ ਬੁਣਦੀਆਂ।
ਤੇ ਇਹ ਕੀ ਕੰਮ ਆਉਂਦਾ, ਤੁਸੀਂ ਕਿਵੇਂ ਕਰਦੀਆਂ ਸਾਰਾ ਸਿਸਟਮ?
ਇਹ ਕੀ ਕੰਮ ਆਉਂਦਾ, ਇਹ ਕਰਕੇ ਗੋਲੇ ਮੰਜੇ ਬੁਣਦੀਆਂ।
ਜਿਵੇਂ ਆਹ ਗੋਲੇ ਬਣੇ ਪਏ ਆ।
ਹਾਂ, ਮੰਜੇ ਬੁਣਦੀਆਂ। ਅੱਛਾ। ਮੰਜੇ ਬੁਣ ਕੇ ਤੇ ਫੇਰ ਆਪਦਾ ਆਹ ਊਰਿਆਂ ਤੇ ਟੇਰਦੀਆਂ। ਅੱਛਾ। ਫੇਰ ਗਲੋਟੇ ਟੇਰਦੀਆਂ, ਗਲੋਟੇ ਕੱਤਦੀਆਂ, ਫੇਰ ਇੱਥੇ ਗਲੋਟਾ ਵੀ ਪਿਆ ਸੀ। ਇਹ ਨਹੀਂ, ਇਹ ਨਹੀਂ, ਇਹ ਨਹੀਂ, ਇੱਥੇ ਪਿਆ ਸੀ।
ਇੱਥੇ ਹੈ ਨਹੀਂ ਗਲੋਟਾ?
ਸੀਗਾ ਗਲੋਟਾ।
ਅੱਛਾ, ਠੀਕ ਹੈ।
ਆਹ ਇੱਥੇ ਵੇਖ।
ਠੀਕ ਹੈ, ਠੀਕ ਹੈ।
ਫੇਰ ਕੱਤਦੀਆਂ ਬਈ। ਅੱਛਾ। ਕੱਤ ਕੇ ਉਹਨਾਂ ਨੂੰ ਟੇਰਦੀਆਂ ਐਸ ਤੇ।
ਠੀਕ ਹੈ।
ਟੇਰਨ ਤੇ।
ਇਹ ਟੇਰਨੇ ਤੇ ਟੇਰਦੀਆਂ।
ਹਾਂ, ਇਹ ਟੇਰਨ ਤੇ ਟੇਰਦੀਆਂ, ਫੇਰ ਊਰੀ ਤੇ ਅਸੀਂ ਵੇਖ, ਉਹ ਨਲਕੀਆਂ ਵੱਟਦੀਆਂ।
ਠੀਕ ਹੈ,
ਇੱਥੇ ਨਲਕੀਆਂ ਵੱਟਦੀਆਂ।
ਹਾਂ, ਹਾਂ,
ਤੇ ਫੇਰ ਅਸੀਂ ਨਾਲ ਹੁੰਦੀ, ਅੱਛਾ। ਨਾਲਾਂ ਨਾਲ, ਹਾਂ। ਫੇਰ ਨਾਲਾਂ ਨਾਲ ਅਸੀਂ ਟਾਹਣੀ ਬੁਣਦੀਆਂ।
ਠੀਕ ਹੈ।
ਉਹ ਖੱਡੀ ਪੱਟ ਕੇ।
ਅੱਜ ਤਾਂ ਇਹ ਸਿਸਟਮ ਗਿਆ, ਹਨਾ?
ਗਿਆ, ਹਾਂ।
ਤੁਹਾਡੇ ਵੀ ਜੇ ਕੋਈ ਦਾਦੀ, ਤੁਹਾਡਾ ਬਜ਼ੁਰਗ ਜਿਉਂਦਾ ਜਾਗਦਾ, ਤੁਸੀਂ ਦੱਸੋ ਵੀ ਤੁਹਾਡੇ ਘਰੇ ਹੈਗੇ ਆਹ, ਇਹਦਾ ਨਾਂ ਟੇਰਨਾ ਹੈ, ਇਹਦਾ ਨਾਂ ਊਰੀ ਹੈ, ਉਹਦਾ ਨਾਂ ਬੇਬੇ?
ਉਹ ਊਰਾ ਹੈ।
ਉਹ ਊਰਾ ਹੈ।
ਊਰਾ, ਹਾਂ, ਉਹ ਊਰਾ ਹੈ।
ਤੇ ਦੇਖੋ, ਆਹ ਚੀਜ਼ ਸਾਡੇ ਪਿੰਡ 'ਚ ਹਲੇ ਹੈਗੀ ਹੈ। ਆਹ ਬੇਬੇ ਲਾਸਟ ਹੀ ਰਹਿ ਗਈ, ਸਾਡੀ ਲਾਸਟ ਪੀੜ੍ਹੀ ਹੈ ਨਾ।
ਹਾਂ, ਤਾਕਤ ਹੈ ਬਈ।
ਹਾਂ, ਤੇ ਅੱਜ ਕੱਲ੍ਹ ਦੀਆਂ ਕੰਮ ਗਿਆ ਇਹ, ਹਨਾ?
ਹਾਂ, ਇਹ ਨਹੀਂ, ਕੋਈ ਨਹੀਂ ਕਰਦੀ ਹੁਣ।
ਨਹੀਂ, ਹੁਣ ਨਹੀਂ ਕੋਈ ਕਰਦਾ।
ਹਾਂ। ਆਹ ਹੁਣ ਇਹਨੂੰ ਤਾਂ ਮੈਂ ਨਾਲ ਲਾ ਲੈਣੀ ਆ, ਲੈ ਆਪਾਂ ਐਂ ਕਰਕੇ ਭਾਈ, ਆਪਾਂ ਹੁਣ ਮੰਜੇ ਬੁਣ ਲਾਂਗੇ।
ਨਹੀਂ, ਬੇਬੇ, ਹੁਣ ਜਿਹੜੀਆਂ ਆਪਣੀਆਂ ਮੰਨ ਲਓ ਦਾਦੀਆਂ ਸੀ, ਉਹਨਾਂ ਨੂੰ ਆਉਂਦਾ ਸੀ, ਗਾਂਹ ਜਿਹੜੀਆਂ ਆਪਣੀਆਂ ਮਾਵਾਂ ਜਿਵੇਂ ਮਾਸੀ ਹੋਰੀਆਂ ਨੂੰ ਥੋੜ੍ਹਾ ਮੋਟਾ ਆਉਂਦਾ ਹੈ।
ਹਾਂ, ਆਉਂਦਾ।
ਅੱਜ ਦੀ ਜਿਹੜੀ ਪੀੜ੍ਹੀ ਹੈ, ਇਹ ਤਾਂ ਜਮੀ ਖਤਮ ਹੈ।
ਜਮਾ ਖਤਮ ਹੈ, ਕਿਸੇ
ਇਹਨਾਂ ਨੂੰ ਨਹੀਂ, ਕਿਸੇ, ਇਹਨਾਂ ਨਾਂ ਹੀ ਨਹੀਂ ਪਤਾ ਹੋਣਾ ਇਹਦਾ।
ਵੀ ਇਹਦਾ
ਨਾਂ ਨਹੀਂ ਪਤਾ ਹੋਣਾ, ਇਹਦਾ ਨਾਂ ਨਹੀਂ ਪਤਾ ਹੋਣਾ।
ਇਹਦਾ ਨਾਂ ਨਹੀਂ ਪਤਾ। ਮੈਂ ਕੇਵਲ ਕੇ ਘਰੋਂ ਲਿਆਈ। ਮੈਂ ਆਖਿਆ, ਭਾਈ ਜੇ ਤੁਹਾਡੇ ਊਰੀ ਹੈਗੀ, ਮੈਂ ਸੁਣਿਆ ਵੀ ਊਰੀ ਹੈਗੀ। ਉਹ ਆਂਹਦੀ ਬੇਬੇ ਹੈਗੀ। ਉਹ ਕੇਵਲ ਦੀ ਮਾਂ ਸੀ ਇੱਥੇ, ਉਹਨੇ ਮੈਨੂੰ ਵਿਚਾਰੀ ਨੇ ਭਾ ਕੇ ਦਿੱਤੀ।
ਹਾਂ, ਹਾਂ।
ਤੇ ਆਹ ਟੇਰਨ ਘਰੇ ਪਿਆ ਸੀ।
ਹਾਂ, ਇਹ ਤਾਂ ਹੁਣ ਮੈਨੂੰ ਲੱਗਦਾ ਆਪਣੇ ਪਿੰਡ 'ਚ ਕਿਤੇ ਕਿਤੇ ਕਿਸੇ ਦੇ
ਹੈ ਹੀ ਨਹੀਂ, ਕਿਸੇ ਦੇ ਨਹੀਂ ਹੋਣਾ। ਤੇ ਆਹ ਤਾਂ ਭਾਈ ਵੇਖ ਲਾ, ਐਂ ਬਣਾਉਂਦੀਆਂ, ਆਹ ਨੜੇ ਹੁੰਦੇ।
ਤੇ ਇੱਕ ਬੇਬੇ ਉਹ ਆਹ ਨੜੇ ਸੀ, ਹਨਾ?
ਆਹ ਨੜੇ ਵੱਟਦੀਆਂ। ਹਾਂ,
ਇੱਕ ਰੱਛ ਹੁੰਦਾ ਸੀ, ਹਨਾ? ਹਾਂ, ਜਦੋਂ ਆਪਾਂ ਖੱਡੀ ਪੱਟ ਲੈਂਦੇ ਥੱਲੇ ਆਪਣੀਆਂ, ਦੇਖਿਆ ਦਾਦੀ ਟੋਹਾ ਜਿਹਾ ਪੱਟ ਲੈਂਦੀਆਂ ਸੀ।
ਟੋਹਾ ਪੱਟ ਉਹ ਖੱਡੀ ਸੀ।
ਤੇ ਉਹ ਕੀ ਸਿਸਟਮ ਸੀਗਾ? ਅੱਛਾ।
ਤੇ ਆਹ ਗਲੋਟਾ ਹੈ।
ਅੱਛਾ, ਆਹ ਗਲੋਟਾ, ਹਨਾ?
ਗਲੋਟਾ, ਹਾਂ।
ਇਹ ਕੱਚੇ ਧਾਗੇ ਦਾ, ਹਨਾ?
ਕੱਚੇ ਧਾਗੇ ਦਾ, ਹਾਂ।
ਹਾਂ, ਠੀਕ ਹੈ।
ਇਹ ਤਾਂ ਹੈ।
ਤੇ ਇਹ ਕਿਵੇਂ ਬਣਦਾ ਬੇਬੇ?
ਇਹ ਕੱਤਦੀਆਂ ਗਾ ਉਸ ਤੇ।
ਚਰਖੇ ਤੇ?
ਚਰਖੇ ਤੇ।
ਠੀਕ ਹੈ।
ਤੱਕਲਾ ਪਾ ਕੇ, ਪਾਈਆਂ, ਚਰਮਖਾ ਪਾਈਆਂ ਹੁੰਦੀਆਂ।
ਤੱਕਲਾ ਪਾ ਕੇ। ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਕੱਤਿਆ।
ਠੀਕ ਹੈ, ਠੀਕ ਹੈ।
ਇਹ ਨਰਮੇ ਕਪਾਹ ਦਾ ਪਹਿਲਾਂ
ਹਾਂ, ਹਾਂ। ਇੱਕ ਇਹ ਬਣਦਾ ਸੀ, ਇੱਕ ਛੋਪ ਕੱਤਦੀਆਂ ਹੁੰਦੀਆਂ ਸੀ ਬੇਬੇ, ਉਹ ਕੀ ਹੁੰਦਾ ਸੀ?
ਉਹ ਛੋਪ ਪਾ ਲੈਂਦੀਆਂ, ਚਾਰ ਚਾਰ ਪੂਣੀਆਂ, ਕਦੇ ਪੰਜ ਪੰਜ ਪੂਣੀਆਂ, ਸਾਂਝਾ।
ਮੰਨ ਲਾ ਦੋ ਜਣੀਆਂ, ਜਿਵੇਂ ਤੂੰ ਹੋ ਗਈ, ਇੱਕ ਨਾਲ ਤੇਰੀ ਸਹੇਲੀ ਹੋ ਗਈ।
ਭਾਵੇਂ ਤਿੰਨ ਜਣੀਆਂ ਹੋ ਗਈਆਂ, ਭਾਵੇਂ ਦੋ ਹੋ ਗਈਆਂ, ਐਂ ਕਰਕੇ ਐਂ ਧਰ ਲੈਂਦੀਆਂ।
ਐਂ ਧਰ ਲੈਂਦੀਆਂ ਸੀ, ਐਂ ਧਰ ਕੇ, ਐਂ ਧਰ ਕੇ।
ਐਂ ਧਰ ਕੇ, ਐਂ ਧਰ ਕੇ, ਤੇ ਫਿਰ ਉਹ ਜਦੋਂ ਕੱਤ ਲੈਂਦੀ ਕਿਸੇ ਨੂੰ ਬਾਹਰ, ਉਹਨੂੰ ਐਂ ਸਿੱਟਦੀਆਂ, ਉਹ ਦੂਜੀ ਨੂੰ ਐਂ ਸਿੱਟਦੀਆਂ, ਉਹ ਦੂਜੀ ਨੂੰ ਐਂ।
ਮੰਨ ਲਓ ਜਿਹੜਾ ਛੋਪ ਕੱਤਦੀਆਂ ਸੀਗੀਆਂ, ਉਹ ਸਾਂਝੇ ਹੁੰਦਾ ਸੀ, ਬਾਅਦ ਚ ਜਿਹੜੇ ਗਲੋਟੇ ਵੜਦੇ ਅੱਧੋ ਅੱਧ ਕਰ ਲੈਂਦੀਆਂ ਸੀ?
ਨਾ, ਨਾ।
ਹੋਰ?
ਉਹ ਆਪੋ ਆਪਦੀਆਂ ਪੂਣੀਆਂ ਹੁੰਦੀਆਂ। ਅੱਛਾ। ਇਹਦੀਆਂ ਪੂਣੀਆਂ ਅੱਡ ਹੁੰਦੀਆਂ, ਉਹਦੀਆਂ ਪੂਣੀਆਂ ਅੱਡ ਹੁੰਦੀਆਂ।
ਅੱਛਾ, ਮੰਨ ਲਓ ਜੇ ਟੇਢੀਆਂ ਲਾਈਆਂ ਤੇਰੀਆਂ, ਉਹ ਤੇਰੀਆਂ ਪੂਣੀਆਂ, ਐਸ ਲੋਟ ਉਹ ਉਹਦੀਆਂ।
ਉਹਦੀਆਂ।
ਠੀਕ ਹੈ, ਉਹ ਹੁੰਦਾ ਸੀ ਛੋਪ, ਹਨਾ?
ਉਹ ਛੋਪ ਹੁੰਦਾ।
ਹੁਣ ਤਾਂ ਛੋਪ ਦਾ ਵੀ ਨਹੀਂ ਪਤਾ ਕਿਸੇ ਨੂੰ ਕੀ ਹੁੰਦਾ, ਸਾਂਝਾ ਹੁੰਦਾ ਜਾਂ ਕਿਵੇਂ ਹੁੰਦਾ ਸੀ, ਹਨਾ?
ਨਾ, ਹਾਂ। ਉਹ ਛੋਪ ਐਂ ਕੱਤਦੀਆਂ ਸਭ।
ਠੀਕ ਹੈ, ਠੀਕ ਹੈ।
ਐਂ ਸੀ ਬਾਈ।
ਦੇਖੋ ਜੀ, ਆਹ ਚੀਜ਼ਾਂ, ਆਹੀ ਪੀੜ੍ਹੀ ਰਹਿ ਗਈ ਬਸ, ਹਨਾ, ਜਿਵੇਂ ਬੇਬੇ ਹੋਰੀਆਂ। ਹਾਂ। ਤੇ ਹੁਣ ਸਿਸਟਮ ਗਿਆ ਸਾਰਾ। ਹਾਂ। ਹੁਣ ਨਾ ਤਾਂ ਕਿਸੇ ਨੂੰ ਛੋਪ ਪਤਾ, ਨਾ ਗਲੋਟੇ ਪਤਾ, ਨਾ ਟੇਰਨ ਪਤਾ, ਨਾ ਊਰੀ ਪਤਾ, ਨਾ ਊਰੇ ਦਾ ਪਤਾ।
ਆਹ ਊਰਾ, ਆਹ ਊਰੀ ਆ, ਆਹ ਟੇਰਨ।
ਤੇ ਨਾ ਕਿਸੇ ਨੂੰ ਖੱਡੀ ਦਾ ਪਤਾ, ਹਨਾ?
ਖੱਡੀ ਦਾ ਨਹੀਂ ਪਤਾ, ਖੱਡੀ ਹੁੰਦੀ।
ਤੇ ਆਪਾਂ ਚਰਖੇ ਦੇ ਚਰਮਖਾਂ ਹੁੰਦੀਆਂ ਸੀ ਨਾ, ਉਹਨਾਂ ਦਾ ਨਹੀਂ ਪਤਾ ਕਿਸੇ ਨੂੰ।
ਚਰਮਖਾਂ ਹੁੰਦੀਆਂ, ਉਹ ਵੀ ਪਈਆਂ, ਉਹ ਪਿਆ ਚਰਖਾ, ਸਾਰਾ ਕੁਝ ਪਿਆ ਮੇਰੇ ਕੋਲ ਤਾਂ।
ਤੇ ਇੱਕ ਉਹਦਾ ਨਹੀਂ ਪਤਾ ਬੇਬੇ, ਉਹ ਰੱਛ ਹੁੰਦਾ, ਕੀ ਹੁੰਦਾ ਤਾਂ?
ਉਹ ਰੱਛ ਉਹ ਆਹ ਹੁੰਦਾ ਤੇ ਉਹ ਥੱਲੇ ਹੁੰਦਾ ਸੀ ਖੱਡੀ ਦੇ ਵਿੱਚ ਰੱਛ ਤਾਂ।
ਆਪਾਂ ਖੱਡੀ ਤੇ ਪਾ ਕੇ ਆਏ, ਹਾਂ, ਹਾਂ।
ਰੱਛ ਖੱਡੀ ਚ ਹੁੰਦਾ।
ਆਹ ਚੀਜ਼ਾਂ, ਆਹ ਲੱਗੀਆਂ ਹੁੰਦੀਆਂ ਸੀ, ਹਨਾ?
ਆਹ ਲੱਗੀਆਂ ਹੁੰਦੀਆਂ ਸੀ। ਇਹਨਾਂ ਦੇ ਵਿੱਚੋਂ ਸੁੱਬੀਆਂ ਜਿਹੜੀਆਂ ਫੇਰ ਉਹ ਘੁੱਕਦੀਆਂ।
ਹਾਂ, ਘੁੱਕਦੀਆਂ ਸੀ।
ਘੁੱਕਦੀਆਂ ਜੇ ਪੈ ਨੱਪਦੀਆਂ ਥੱਲੇ ਜਾਂ ਤਾਂਹ ਜਾਂ ਥੱਲੇ।
ਆਹ ਸਿਸਟਮ ਗਏ ਬਾਈ ਹੁਣ, ਰੈਡੀਮੇਡ ਚੀਜ਼ਾਂ ਆਈਆਂ, ਹਨਾ? ਤੇ ਆਹ ਬੇਬੇ ਹੋਰੀਆਂ ਰਹਿ ਗਈਆਂ, ਸਾਡੇ ਪਿੰਡ 'ਚ ਇੱਕ ਹੀ ਰਹਿ ਗਈ, ਤਾਂ ਕਰਕੇ ਵੀਡੀਓ ਬਣਾਈ ਹੈ ਵੀ ਆਪਣੀ ਇਹ ਵੀਡੀਓ ਫੇਸਬੁੱਕ ਤੇ ਪਈ ਰਹੇ ਤਾਂ ਲੋਕ ਦੇਖੀ ਜਾਣ ਵੀ ਆਹ ਚੀਜ਼ ਹੈਗੀ ਹੈ ਨਾ, ਸਾਡੇ ਪਿੰਡ 'ਚ ਬਸ ਆਹੀ ਬਚਿਆ। ਹੋਰ ਐਦੂੰ ਮੰਨ ਲਓ ਬੇਬੇ ਦੇ ਹਾਣ ਦੀਆਂ ਸਾਰੀਆਂ ਤੁਰ ਗਈਆਂ, ਹਨਾ? ਤੇ ਕੋਈ ਬਜ਼ੁਰਗ ਜੇ ਆਪਣਾ ਦਾਦਾ ਪੜਦਾਦੇ ਦੀ ਥਾਂ ਤੇ ਰਹਿ ਗਿਆ, ਉਹ ਰਹਿ ਗਿਆ ਹੋਊਗਾ, ਜਾਂ ਬੇਬੇ ਦੀ ਥਾਂ ਤੇ ਕੱਲੀ ਆਹ ਰਹਿ ਗਈ ਆਪਣੇ ਪਿੰਡ 'ਚ, ਹਨਾ? ਤਾਂ ਇਸ ਕਰਕੇ ਆਪਾਂ ਬਣਾ ਕੇ ਵੀਡੀਓ ਪਾਈ ਹੈ ਵੀ ਯਾਰ ਗਾਂਹ ਆਪਣੀ ਯਾਦ ਤਾਜ਼ਾ ਹੋ ਜਾਇਆ ਕਰੂ, ਕਈ ਵਾਰੀ ਆਪਾਂ ਦੇਖ ਲਿਆ ਕਰਾਂਗੇ, ਹਨਾ?
ਦੇਖ ਲਿਆ ਕਰਾਂਗੇ, ਤਾਂ ਹੋਰ ਹੈ ਹੀ ਨਹੀਂ ਕੋਈ ਬੁੜ੍ਹੀ।
ਹਾਂ, ਹੋਰ ਹੈ ਨਹੀਂ। ਤਾਂ ਚਲੋ ਹੋਰ ਵੀ ਬੇਬੇ ਦੀਆਂ ਵੀਡੀਓ ਆਉਣਗੀਆਂ, ਤੇ ਇਸ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਦੇਖਣ ਵਾਸਤੇ। ਧੰਨਵਾਦ ਜੀ।
ਧੰਨਵਾਦ।